ਬਾਬਾ ਜੀ, ਅਮਿਤ ਪਰਮਟ ਕਹਿੰਦੇ ਸਾਈਨ ਕਰ ਪਹਿਲਾਂ।
ਮੈਂ ਕਹਾਂ
ਪਰਮਟ ਕੱਟ
ਸਾਦਾ ਸਿੰਘ ਸੰਧੋਈ ਕੋਈ ਮਕੈਨੀਕਲ ਮੀਟਰ ਹੈਗਾ ਵਾ?
ਇੱਥੇ ਨਹੀਂ, ਅਸੀਂ ਉਧਰੋਂ ਪੰਦਰਾਂ ਜਮ੍ਹਾਂ ਕਰਾ ਕੇ ਆਏ ਤੁਹਾਡੀ।
ਅਸੀਂ ਇਹ ਜਿਹੜੀ ਆ ਮੁਹਿੰਮ ਚਲਾ ਦੇਣੀ ਆ ਕਿ ਜਿੰਨੇ ਵੀ ਮੀਟਰ ਇਦਾਂ ਲੱਗਦੇ ਨੇ ਪਿੰਡਾਂ 'ਚ, ਜਿਹੜਾ ਨਵਾਂ ਲੱਗਦਾ ਕਿ ਪੁਰਾਣੇ ਲੱਗੇ, ਉਹ ਸਾਰੇ ਪੁੱਟ ਕੇ ਤੁਹਾਡੇ ਅਸੀਂ ਅਹ, ਦਫ਼ਤਰ 'ਚ ਲੈ ਆਵਾਂਗੇ, ਕਿਉਂਕਿ ਇਹਦਾ ਇਹ ਅਸੀਂ ਮੰਨਦੇ ਹੀ ਨਹੀਂ ਇਹਨਾਂ ਚੀਜ਼ਾਂ ਨੂੰ, ਅਸੀਂ ਲੱਗਣ ਨਹੀਂ ਕਿ ਦੇਣੇ, ਤਾਂ ਕਿ ਪੰਜਾਬ ਦੀ ਬੱਤੀ ਜਿਹੜੀ ਉਹ ਗੁੱਲ ਨਾ ਹੋਵੇ। ਪੰਜਾਬ ਦਾ ਕਿਸਾਨ ਮਜ਼ਦੂਰ ਜਿਹੜਾ ਵਾ, ਉਹਨੂੰ ਹਰ ਇੱਕ ਨੂੰ ਆਪਣਾ ਜਿਹੜਾ ਵਾ ਉਹ ਹੱਕ ਹੋਵੇ ਕਿ ਮੈਂ ਜਿਹੜਾ ਆਜ਼ਾਦੀ ਮਾਣਾ। ਇਹ ਆਜ਼ਾਦੀ ਨਹੀਂ, ਇਹ ਗੁਲਾਮੀ ਦਾ ਸੰਗਲਾ। ਇਸ ਕਰਕੇ ਇਹ ਚੀਜ਼ ਅਸੀਂ ਤੁਹਾਨੂੰ ਦੇ ਚੱਲੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸਾਡੀ ਲਾਓ ਵੀ ਆਪ।
ਲਾਓ ਫੋਟੋਆਂ, ਅਸੀਂ ਟੈਲੀਫੋਨ ਨੰਬਰ ਲਿਖ ਦਿੰਦੇ ਆ, ਉਹ ਲਿਆਓ ਲੈਟਰ।
ਜ਼ਿੰਮੇਵਾਰੀ ਸਾਡੇ ਸੁਣ ਲਓ ਨਾ, ਆਪਣੇ ਤੁਸੀਂ ਬਾਹਰ ਕੋ
ਯੂਨੀਅਨ ਵਾਲਿਆਂ ਨੇ। ਸੁਣੋ, ਅਸੀਂ ਪੰਜਾਬ ਦੇ ਵਿੱਚੋਂ ਕਿੰਨਾ ਬੱਚਾ ਬੇਰੁਜ਼ਗਾਰ ਹੋ ਜੂ, ਕਿੰਨਾ ਬਾਹਰ ਨੂੰ ਭੱਜਿਆ, ਠੀਕ ਹੈ ਨਾ?
ਸਾਨੂੰ ਸਮਝਾਉਣ ਦੀ ਗੱਲ ਨਾ ਕਰੋ ਤੁਸੀਂ, ਸਮਝਾਓ ਨਾ ਸਾਨੂੰ।
ਠੀਕ ਆ, ਤੁਸੀਂ ਕੁਰਸੀ ਤੇ ਬੈਠੇ, ਤੁਸੀਂ ਜੱਸ ਉਹਨਾਂ ਦਾ ਗਾਉਣਾ। ਮੇਰੀ ਬੇਨਤੀ ਸੁਣ ਲਿਓ, ਤੁਸੀਂ ਗੱਲ ਕੀਤੀ ਵੀ ਅਸੀਂ ਪੁਰਾਣੀ ਚੀਜ਼, ਨਹੀਂ ਨਹੀਂ, ਤੁਸੀਂ ਤੁਸੀਂ ਸੁਣੋ ਮੇਰੀ ਗੱਲ, ਤੁਸੀਂ ਇੱਕ ਹੁਣੇ ਮੈਂ ਕਿਹਾ ਤੁਸੀਂ ਜਵਾਬ ਤੇ ਲੈ ਲਓ, ਤੁਸੀਂ ਜਵਾਬ ਲੈ ਲਓ ਮੇਰੇ ਕੋਲੋਂ ਇੱਕ ਗੱਲ ਦਾ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਲਓ।
ਆਪਾਂ ਤੁਹਾਡੇ ਨਾਲ ਆ। ਕੋਈ ਨਹੀਂ
ਤੁਸੀਂ ਕਹਿੰਦੇ ਵੀ ਪੁਰਾਣੀ ਚੀਜ਼ ਅਸੀਂ ਬਦਲਦੇ, ਅਸੀਂ ਪੁਰਾਣੇ ਬਜ਼ੁਰਗਾਂ ਨੂੰ ਘਰੋਂ ਕੱਢ ਦੇਣਾ? ਜਿਹੜੇ ਪੁਰਾਣੇ ਬਜ਼ੁਰਗ ਆ, ਉਹਨਾਂ ਨੂੰ ਘਰੋਂ ਕੱਢ ਦੇਈਦਾ?
ਨਾਲ ਕਹਿੰਦੇ ਪਾਪਾ ਜੀ ਨਾਲ ਮਾਈਕ ਕਰਨ ਦੇ।
ਪੁਰਾਣੇ ਬਜ਼ੁਰਗ ਘਰੋਂ ਨਿਕਲ ਗਏ ਜਦੋਂ ਹੁਣ ਵੇਖੋ।
ਬਾਬਾ ਜੀ, ਫਿਰ ਤੁਹਾਡੀ ਸੋਚ ਹੀ ਨਹੀਂ ਹੈਗੀ ਉਹ ਜਿਹੜੀ ਗੱਲ ਅਸੀਂ ਕਰ ਰਹੇ ਉਹ ਗੱਲ ਤੇ ਅਲੱਗ ਚੀਜ਼ ਤੁਸੀਂ
ਵੱਖਰੀ ਆ।
ਸਿਰਫ ਆਪਾਂ ਤਾਂ ਚਲੋ ਦੇਤਾ ਵਾ, ਮੇਨ ਇਹ ਸਾਡਾ ਨੌਲੇਜ ਨਾ ਅਸੀਂ ਅੱਜ ਸਾਨੂੰ ਪ੍ਰਾਈਵੇਟੇਸ਼ਨ ਹਜਮ ਨਹੀਂ ਹੁੰਦੀ ਪਈ ਇਹ ਚੀਜ਼।
ਮੈਂ ਇਹ ਨਹੀਂ ਕਹਿੰਦਾ, ਮੈਂ ਤਾਂ ਇੱਕ ਚੀਜ਼ ਵੇਖਦਾ ਕਿ ਕਿਤੇ ਮੈਂ ਇੱਥੇ ਜੋ ਡਾਟਾ ਵੇਖਣਾ ਕਿ ਅੱਜ ਕਿਸੇ ਦਾ ਬਿੱਲ ਵੀਹ ਹਜ਼ਾਰ ਆ ਤੇ ਛੇ ਮਹੀਨਿਆਂ ਬਾਅਦ ਪੱਚੀ ਹੋ ਜਾਂਦਾ।
ਨਹੀਂ ਹੈ ਜੀ, ਜਿਹਨੂੰ ਕੋਈ ਨੌਲੇਜ ਨਹੀਂ, ਉਹ ਬੰਦਾ ਲਵਾ ਲੈਂਦਾ ਵਾ।
ਜਿਹੜੇ ਨਵੇਂ ਕਨੈਕਸ਼ਨ ਦੇ ਹੁੰਦੇ ਆ, ਜਾਂ ਫਿਰ ਉਹ ਵੀ ਬੰਦ ਹੋ ਜਾਣਗੇ, ਕੋਈ ਨਵਾਂ ਕਨੈਕਸ਼ਨ ਨਹੀਂ ਇਹਨਾਂ ਚੱਲਣਾ।
ਲੱਗਦਾ ਹੀ ਕਿਸੇ ਦਾ, ਪੂਰੇ ਪੰਜਾਬ 'ਚ ਕਿਸੇ ਦਾ ਲੱਗਦਾ। ਫੇਰ ਗੱਲ ਨਹੀਂ।
ਮਜੀਤਾ ਕਰਾਈ ਨਾਲ ਦੇ।
ਉੱਪਰ ਹੀ ਆ ਜਾ, ਉੱਪਰ ਹੀ ਆ ਜਾ।
ਉਹ ਮੈਂ ਕੀੜੇ ਕਾੜੇ ਦਾ ਚੜ ਵਿੱਚ ਬੜੇ ਕੀੜੇ।
ਇਹਨਾਂ ਚੇਂਜ ਮੀਟਰ ਹੋਇਆ ਕਿ ਜਾਂ ਦੂਜੇ ਨਵੇਂ ਕਨੈਕਸ਼ਨ ਵਾਲੇ?
ਉਹ ਨਹੀਂ, ਜਿਹੜੇ ਸਾਡੇ ਲਾਤਾ।
ਉਹ ਚੇਂਜ ਹੋਣਗੇ, ਕੋਈ ਨਵੇਂ ਜੋ ਬਾਬਾ ਜੀ ਪਿੱਛੇ ਹੋਣਗੇ ਇਸ ਤੋਂ ਹੋਣਗੇ ਕੋਈ ਦੂਜੇ।
ਨਵੇਂ ਕਨੈਕਸ਼ਨ ਵੀ ਇੱਕ ਦੋ ਹੈਗਾ ਵਿੱਚ।
ਕਰ ਲਓ।
ਇਹ ਕਰਨਾ।
ਹਨਾ।
ਇਹ ਹੀ ਗੱਲ ਲਿਖਣਾ ਇਹਦਾ ਬਾਬਾ ਤੇ
ਹੈਲੋ ਆਲਸਾ, ਸਤਿ ਸ਼੍ਰੀ ਅਕਾਲ ਜੀ। ਹਾਂ, ਬਸ ਪਹੁੰਚਣ ਲੱਗਾ।
ਸੈਂਤੀ
ਕੀ ਬਣਾ ਲਓ।
ਸਾਨੂੰ ਕਰਮ ਸਿੰਘ। ਹਾਂਜੀ, ਫੀਟਰ ਕੰਡੀਲਾ ਜੀ। ਹਾਂ।
ਉਹਦੀ ਕਲੀਅਰ ਹੋਈ ਆ। ਹਾਂ।
ਖਾਤਾ ਖੁਤਾ ਨੰਬਰ ਕੋਈ ਨਹੀਂ ਹੈਗਾ।
ਇਹਦੇ ਵਿੱਚ ਹੀ ਨਾ ਕੱਢ ਲਓ।